ਜੀ, ਮੈਂ ਐਮਪੀ ਸਿੰਘ ਸੈਲਡ ਨਿਊਜ਼ ਚੈਨਲ ਤੇ ਔਨ ਏਅਰ ਨਿਊਜ਼ ਚੈਨਲ ਤੋਂ ਸਭ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਆਏ ਹਾਂ ਸਰਦਾਰ ਸੰਦੀਪ ਸਿੰਘ ਜੀ ਕੋਲ, ਸੰਦੀਪ ਟਾਇਰ ਦੇ ਮਾਲਕ ਨੇ, ਜੋ ਦੁਗਰੀ ਰੋਡ ਤੇ ਸਥਿਤ ਹੈ। ਇਹ ਨਹਿਰ ਦੇ ਕੋਲ ਜਿੱਥੇ ਰੇਲਵੇ ਫਾਟਕ ਨੇ, ਉਹਦੇ ਨਾਲ ਸੰਦੀਪ ਟਾਇਰ ਦੇ ਨਾਮ ਤੇ ਉੱਪਰ ਟੈਲੀਫੋਨ ਨੰਬਰ ਡਿਸਪਲੇ ਹੋ ਰਿਹਾ ਹੈ। ਟੈਲੀਫੋਨ ਕਰਕੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਅਸੀਂ ਅੱਜ ਇਹਨਾਂ ਨਾਲ ਤੁਹਾਡਾ ਤਾਰੁਫ਼ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸੰਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੰਦੀਪ ਸਿੰਘ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਗੱਲ ਕਰਨੀ ਚਾਹੁੰਦੇ ਹਾਂ, ਅਸੀਂ ਆਫ ਕੈਮਰਾ ਤੁਹਾਡੇ ਕੋਲ ਜਦੋਂ ਬੈਠੇ ਸੀ, ਅਸੀਂ ਤੁਹਾਡੀਆਂ ਗੱਲਾਂ ਸੁਣ ਰਹੇ ਸੀ, ਤੁਹਾਡੀ ਨੌਲੇਜ ਅਸੀਂ ਦੇਖ ਕੇ ਆਸ਼ਾਸ਼ ਕਰ ਉੱਠੇ ਔਰ ਸਾਡਾ ਮਨ ਕੀਤਾ ਕਿ ਤੁਹਾਡਾ ਇੱਕ ਇੰਟਰਵਿਊ ਪਾਇਆ ਜਾਵੇ। ਸੋ ਇਸ ਇੰਟਰਵਿਊ ਵਾਸਤੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਦੇਖੋ, ਅੱਜ ਦੀ ਡੇਟ ਦੇ ਵਿੱਚ ਸਕੂਲ ਔਰ ਡਾਕਟਰ, ਦੋ ਚੀਜ਼ਾਂ ਦੇ ਟੌਪਿਕ ਤੇ ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ।
ਦੇਖੋ, ਤੁਹਾਡਾ ਕੁਐਸਚਨ ਬਿਲਕੁਲ ਸਹੀ ਆ। ਇਹ ਕੁਐਸਚਨ ਨਹੀਂ ਹੈ, ਇਹ ਇੱਕ ਸਮੱਸਿਆ ਇਸ ਮੁਲਕ ਦੀ, ਬਲਕਿ ਆਪਾਂ ਪੰਜਾਬ ਦੀ ਨਹੀਂ, ਪੂਰੇ ਆਲ ਓਵਰ ਇੰਡੀਆ ਦੀ ਦੇਖਦੇ ਹਾਂ।
ਜੀ ਜੀ ਜੀ
ਇਹ ਸਮੱਸਿਆ ਜਦੋਂ ਦਾ ਇਸ ਮੁਲਕ ਆਜ਼ਾਦ ਹੋਇਆ ਨਾ, ਉਦੋਂ ਤੋਂ ਲੈ ਕੇ ਅੱਜ ਤੱਕ ਆਪਣੇ ਦੇਸ਼ ਦੇ ਦੋ ਹੀ ਮੁੱਦੇ ਰਹੇ ਆ, ਐਜੂਕੇਸ਼ਨ ਔਰ ਹੈਲਥ।
ਜੀ ਜੀ।
ਔਰ ਉਹੀ ਦੋ ਅਜੇ ਤੱਕ ਮੈਨੂੰ ਤਾਂ ਨਹੀਂ ਲੱਗਦਾ ਪੂਰੇ ਹੋ ਸਕੇ ਜਾਂ ਹੋ ਜਾਣਗੇ।
ਜੀ।
ਕਿਉਂਕਿ ਦੇਖੋ, ਆਪਾਂ ਦੋਸ਼ ਇਹ ਨਹੀਂ ਦੇ ਸਕਦੇ ਵੀ ਸਰਕਾਰ ਨੂੰ ਆਪਾਂ ਕਹਿ ਦਈਏ ਨਿਰਾ ਪੂਰਾ ਸਰਕਾਰ। ਦੇਖੋ, ਕੁਛ ਕਾਰਨ ਆਬਾਦੀ ਵੀ ਆ, ਕਿਉਂਕਿ ਦੇਖੋ 150 ਕਰੋੜ ਦੀ ਮੁਲਕ ਦੀ ਆਬਾਦੀ ਨੂੰ ਸਰਕਾਰ, ਜੇ ਆਪਾਂ ਕਹੀਏ ਵੀ ਇਲਾਜ ਫਰੀ ਜਾਂ ਫਿਰ ਜ਼ਿਆਦਾ ਤੋਂ ਜ਼ਿਆਦਾ ਹਸਪੀਟਲ, ਇਹ ਪੋਸੀਬਲ ਤਾਂ ਨਹੀਂ ਹੈ। ਪਰ ਸਰਕਾਰ ਦੇਖੋ, 50% ਸਰਕਾਰ ਇਹ ਤਾਂ ਕਰ ਸਕਦੀ ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਜੋ ਸਰਕਾਰੀ ਹਸਪਤਾਲ, ਏਮਸ ਜਾਂ ਪੀਜੀਆਈ ਵਗੈਰਾ ਇੰਸਟੀਚਿਊਟ, ਉਹ ਤਾਂ ਸਰਕਾਰ ਦੇ ਸਕਦੀ ਹੈ ਨਾ।
ਜੀ। ਜੀ।
ਜੇ ਆਪਾਂ ਇਕੱਲੇ ਪੰਜਾਬ ਦੀ ਗੱਲ ਕਰ ਲਈਏ, ਤੁਸੀਂ ਚੰਡੀਗੜ੍ਹ ਤੇ ਪੀਜੀਆਈ ਨੂੰ ਛੱਡ ਦਿਓ, ਉਸ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਇੱਕ ਵੀ ਏਮਸ ਜਾਂ ਤੁਹਾਨੂੰ ਮੈਂ ਉਹ ਬਠਿੰਡੇ ਵਾਲਾ ਏਮਸ ਮੰਨਦਾ, ਪਰ ਬਠਿੰਡੇ ਵਾਲਾ ਏਮਸ ਕਿੰਨਾ ਕੁ ਉਹ ਸਕਸੈਸਫੁਲ ਹੋਇਆ ਆਪਾਂ ਵੀ ਜਾਣਦੇ ਹਾਂ, ਤੁਸੀਂ ਵੀ ਜਾਣਦੇ ਹੋ ਨਾ, ਠੀਕ ਹੈ ਨਾ।
ਜੀ। ਬਠਿੰਡਾ 'ਚ ਏਮਸ ਬਣਿਆ। ਜੀ। ਜੀ ਜੀ।
ਜੋ ਪੀਜੀਆਈ ਆ ਉਹਦੀ ਤਰਜੀਹ ਦੇ ਉੱਤੇ ਮੈਨੂੰ ਤਾਂ ਨਹੀਂ ਲੱਗਦਾ ਹੁਣ ਤੱਕ ਪੰਜਾਬ ਦੇ ਵਿੱਚ ਕੋਈ ਹੋਰ ਏਮਸ ਮਿਲ ਸਕਿਆ ਜਾਂ ਅੱਗੇ ਸਰਕਾਰ ਦੀ ਕੋਈ ਪਲੈਨਿੰਗ ਆ ਜਾਂ ਕੋਈ ਨੀਂਹ ਪੱਥਰ ਧਰਿਆ ਹੋਵੇ ਜਾਂ ਤੁਹਾਨੂੰ ਲੱਗਦਾ ਹੋਵੇ।
ਬਿਲਕੁਲ ਠੀਕ।
ਮੈਂ ਤਾਂ ਵੈਸੇ ਸੁਣਿਆ ਨਹੀਂ ਵੀ ਧਰਤਾ ਜੀ ਆ ਸ਼ੁਰੂ ਹੋ ਰਿਹਾ ਕੰਮ।
ਜੀ ਜੀ ਜੀ।
ਦੇਖੋ, ਇਹ ਇਕੱਲਾ ਸਰਕਾਰ ਦਾ ਦੋਸ਼ ਨਹੀਂ ਹੈਗਾ। ਜੇ ਆਲ ਓਵਰ ਆਪਾਂ ਸੋਚੀਏ ਨਾ, ਜਿਹੜੇ ਵੱਡੇ ਵੱਡੇ ਹਸਪੀਟਲ ਨੇ ਆਪਣੇ ਲੁਧਿਆਣੇ ਦੇ ਵਿੱਚ, ਦੇਖੋ ਲੁਧਿਆਣੇ ਜ਼ਿਲ੍ਹੇ ਦੇ ਅੰਦਰ ਤੁਹਾਨੂੰ ਪ੍ਰਾਈਵੇਟ ਹਸਪੀਟਲ ਇੱਕ ਤੋਂ ਇੱਕ ਮਿਲ ਜੂ, ਠੀਕ ਆ।
ਜੀ ਜੀ।
ਅਪੋਲੋ ਆ, ਡੀਐਮਸੀ ਆ, ਸੀਐਮਸੀ ਆ, ਤੇ ਈਵਨ ਦਾ ਬਹੁਤ ਨੇ।
ਜੀ।
ਪਰ ਲੁਧਿਆਣੇ ਵਰਗੇ ਸ਼ਹਿਰ ਨੂੰ ਤੁਹਾਨੂੰ ਨਹੀਂ ਲੱਗਦਾ ਵੀ ਇੱਕ ਏਮਸ ਜਾਂ ਪੀਜੀਆਈ ਵਗੈਰਾ ਵੀ ਚਾਹੀਦਾ?
ਚਾਹੀਦਾ, ਬਹੁਤ ਜ਼ਰੂਰੀ ਚਾਹੀਦਾ।
ਕਿੱਡਾ ਵੱਡਾ ਸ਼ਹਿਰ ਆ, ਕਿੰਨੀ ਆਬਾਦੀ ਆ।
ਜੀ।
ਜੇ ਐਡੇ ਹਾਈ ਲੈਵਲ ਦੇ ਪ੍ਰਾਈਵੇਟ ਹਸਪੀਟਲ ਕਰੋੜਾਂ ਅਰਬਾਂ ਰੁਪਈਆ ਲਾ ਕੇ ਖੜੇ ਹੋ ਸਕਦੇ ਆ, ਕੀ ਗੱਲ ਸਾਡੀ ਸਰਕਾਰ ਕੋਲ ਇੱਕ ਪੀਜੀਆਈ ਨਹੀਂ ਦੇ ਹੋ ਸਕਦਾ?
ਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ।
ਇਹ ਸਵਾਲ ਆਪਣੇ ਆਪ ਇਹ ਆਪਣੇ ਆਪ 'ਚ ਸਵਾਲ ਆ। ਫਿਰ ਦੂਸਰਾ ਤੁਸੀਂ ਆ ਜਾਓ ਐਜੂਕੇਸ਼ਨ ਤੇ ਆਪਾਂ ਗੱਲ ਕਰਦੇ ਹਾਂ।
ਜੀ।
ਤੁਸੀਂ ਮੈਨੂੰ ਇਹ ਦੱਸੋ ਵੀ ਆਪਣੇ ਸਰਕਾਰੀ ਇੰਜੀਨੀਅਰ ਕਾਲਜ ਕਿੰਨੇ ਕੁ ਨੇ?
ਔਰ ਠੀਕ ਹੈ, ਪੋਲੀਟੈਕਨਿਕ ਕਾਲਜ, ਇੰਜੀਨੀਅਰਿੰਗ ਕਾਲਜ ਅੱਜ ਖਾਲੀ ਪਏ ਨੇ, ਸੀਟਾਂ ਨਹੀਂ ਪੂਰੀਆਂ ਹੁੰਦੀਆਂ।
ਮੈਂ ਉਹੀ ਕਹਿ ਰਿਹਾ ਨਾ,
ਕਿਉਂਕਿ ਬੱਚਿਆਂ ਨੂੰ ਇੱਥੇ ਸਕੋਪ ਨਹੀਂ ਨਜ਼ਰ ਆਉਂਦਾ, ਉਹ ਬਾਹਰ ਭੱਜਦੇ ਨੇ ਫੋਰਨ।
ਸਕੋਪ ਦੇਖੋ, ਸਕੋਪ ਪੈਦਾ ਸਰਕਾਰ ਨੇ ਕਰਨਾ ਜੀ।
ਜੀ।
ਬੱਚੇ ਕੋਈ ਆਪਣੀ ਖੁਸ਼ੀ ਨਾਲ ਨਹੀਂ ਜਾਂਦਾ।
ਜੀ।
ਹੁਣ ਮੈਨੂੰ ਆ, ਈਵਨ ਦਾ ਮੈਂ ਆ, ਮੈਨੂੰ ਅਗਰ ਕੋਈ ਕਹਿ ਦੇਵੇ ਵੀ ਤੂੰ ਬਾਹਰ ਜਾ ਰੋਟੀ ਕਮਾਉਣ, ਮੈਨੂੰ ਪਤਾ ਵੀ ਮੈਂ ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ ਮੇਰੇ ਲਈ ਬਹੁਤ ਵੱਡੀ ਗੱਲ ਆ। ਕੋਈ ਦਿਨ ਤਿਉਹਾਰ ਨਹੀਂ, ਕੋਈ ਖੁਸ਼ੀ ਨਹੀਂ, ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ, ਕੋਈ ਜੰਮੇ ਦਾ ਕੋਈ ਮਰੇ ਦਾ ਨਹੀਂ, ਮੈਂ ਜਾ ਰਿਹਾ ਤਾਂ ਮੈਨੂੰ ਖੁਸ਼ੀ ਤਾਂ ਨਹੀਂ ਹੈ।
ਜਾ ਰਹੇ। ਜੀ ਜੀ।
ਨਹੀਂ, ਖੁਸ਼ੀ ਨਹੀਂ ਹੁੰਦੀ ਇਹ। ਇਹ ਮਜਬੂਰ, ਹਾਂ, ਮਾਂ ਬਾਪ ਰਹਿ, ਉਹ ਮਾਂ ਈਵਨ ਦਾ ਮਾਂ ਬਾਪ, ਬਿਲਕੁਲ ਬਿਲਕੁਲ, ਇਹ ਸੱਚ ਆ, ਇਹ ਅੱਜ ਦਾ ਕੌੜਾ ਸੱਚ ਆ।
ਪਿੱਛੋਂ ਮਾਂ ਪਿਓ ਇਕੱਲੇ ਰਹਿ ਜਾਂਦੇ ਨੇ, ਉਹ ਬਿਮਾਰ ਪੈ ਜਾਣ, ਕੋਈ ਦਵਾਈ ਦਵਾਉਣ ਵਾਲਾ ਨਹੀਂ, ਮਰ ਜਾਣ ਤੇ ਸੰਸਕਾਰ ਕਰਨ ਵਾਲਾ ਕੋਈ ਨਹੀਂ ਹੈਗਾ। ਹਾਂਜੀ, ਸੱਚ ਹੈ।
ਕਿਉਂਕਿ ਜਦੋਂ ਬੱਚਾ ਜਾਂਦਾ ਨਾ ਸਟੱਡੀ ਕਰਨ ਬਾਹਰ, ਆਪਾਂ ਦੇਖਦੇ ਆ ਉਹ ਵਿਚਾਰਾ ਹਜੇ ਪਹੁੰਚਿਆ ਹੁੰਦਾ, ਕਈ ਤਾਂ ਪਹੁੰਚਿਆ ਹੁੰਦਾ 2 ਮਹੀਨੇ ਬਾਅਦ, 1 ਮਹੀਨੇ ਬਾਅਦ, ਐਸਾ ਕੋਈ ਉਹਨਾਂ ਦਾ ਇੰਸੀਡੈਂਟ ਹੋ ਜਾਂਦਾ, ਪਿੱਛੇ ਵਿਚਾਰੇ ਆਉਣ ਜੋਗੇ ਵੀ ਨਹੀਂ ਰਹਿੰਦੇ।
ਨਹੀਂ ਰਹਿੰਦੇ, ਸਹੀ ਗੱਲ ਹੈ।
ਠੀਕ ਆ। ਆਹ ਹਾਲ ਹੀ ਮੈਂ ਕੁਛ ਟਾਈਮ ਪਹਿਲਾਂ ਇੱਕ ਲੜਕੀ ਦੀ ਵਿਚਾਰੀ ਦੀ ਵੀਡੀਓ ਦੇਖੀ ਸੀ, ਕੈਨੇਡਾ ਦੀ ਸੀ, ਸਟੱਡੀ ਬੇਸ ਤੇ ਗਈ ਹੋਈ ਸੀ ਵਿਚਾਰੀ, ਹਰਿਆਣੇ ਦੀ ਸੀਗੀ।
ਜੀ।
ਉਹਦਾ ਇੱਕੋ ਇੱਕ ਭਰਾ ਸੀ ਜੀ, ਦੇਖੋ ਜਵਾਨ।
ਜੀ। ਜੀ।
ਉਹ ਵਿਚਾਰੀ ਨੂੰ ਹਜੇ ਗਈ ਨੂੰ ਕੁਛ ਟਾਈਮ ਹੋਇਆ ਸੀ, ਉਹ ਆਪਣੇ ਪੰਜਾਬ ਦੀ ਕੁੜੀ ਦੇ ਨਾਲ ਰਹਿੰਦੀਆਂ ਨੇ ਰੂਮਮੇਟ ਨੇ, ਉਹਨਾਂ ਨੇ ਹੀ ਵੀਡੀਓ ਪਾਈ ਸੀ, ਕਹਿੰਦਾ ਵੀ ਇਹਨਾਂ ਦੇ ਘਰੋਂ ਜਦੋਂ ਆਇਆ ਨਾ ਫੋਨ ਸਾਨੂੰ, ਸਾਡੇ ਫੋਨ ਤੇ ਵੀ ਇਹਦੇ ਬ੍ਰਦਰ ਦੀ ਡੈਥ ਹੋ ਗਿਆ, ਕਹਿੰਦੇ ਅਸੀਂ ਉਹਨੂੰ ਦੱਸਣ ਦੀ ਸਾਡੀ ਹਿੰਮਤ ਨਹੀਂ ਪਈ, ਅਸੀਂ ਔਖੇ ਸੌਖੇ ਕਹਿੰਦੇ ਉਹਨੂੰ ਸ਼ਾਮ ਨੂੰ ਆਏ ਨੂੰ ਜੋਬ ਤੋਂ ਦੱਸਿਆ ਵੀ ਆਹ ਗੱਲ ਹੋ ਗਈ। ਕਹਿੰਦੇ ਵਿਚਾਰੇ ਸਾਰੀ ਰਾਤ ਰੋਂਦੀ ਰਹੀ, ਔਰ ਸਵੇਰੇ ਕਹਿੰਦਾ ਜਦੋਂ ਸਵੇਰੇ ਉੱਠੀ ਨਾ, ਕਹਿੰਦੇ ਸਾਨੂੰ ਐ ਸੀ ਵੀ ਹੁਣ ਇਹਦੇ ਨਾਲ ਵਿਚਾਰੀ ਨਾਲ ਕਿਵੇਂ ਗੱਲ ਕਰੀਏ, ਕੀ ਗੱਲ, ਪਰ ਕਹਿੰਦੇ ਅਸੀਂ ਹੈਰਾਨ ਹੋ ਗਏ, ਐਡਾ ਉਹਦਾ ਦਿਲ, ਐਡੀ ਜਿਗਰੇ ਵਾਲੀ ਲੜਕੀ, ਕਹਿੰਦੇ ਵੀ ਤਿਆਰ ਤੁਰ ਹੋ ਕੇ ਜੌਬ ਜਾਣ ਲਈ ਤਿਆਰ।
ਜੀ।
ਉਹ ਕਹਿੰਦੀ ਹੁਣ ਮੈਂ ਹੋਰ ਕਰ ਵੀ ਕੀ ਸਕਦੀ, ਮੈਂ ਜਾ ਨਹੀਂ ਸਕਦੀ, ਮੇਰਾ ਭਰਾ ਸੀ ਮਰ ਗਿਆ।
ਕਰ ਕੀ ਸਕਦੀ ਹੈ, ਮਜਬੂਰੀ ਹੈ।
ਬਸ ਇਹ ਦੇਖੋ, ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਦੇਖੋ ਉਹਨਾਂ ਬੱਚਿਆਂ ਨੂੰ ਪੁੱਛੋ ਵੀ ਉਹ ਖੁਸ਼ ਨੇ ਇਹਨਾਂ ਚੀਜ਼ਾਂ ਤੋਂ? ਜੇ ਉਹਨਾਂ ਨੂੰ ਇੱਥੇ
ਨਹੀਂ ਸੰਦੀਪ ਜੀ, ਇਹ ਤਾਂ ਠੀਕ ਹੈ। ਦੇਖੋ, ਬੱਚਾ ਬਾਹਰ ਜਾਂਦਾ ਹੈ, 50-60 ਲੱਖ ਰੁਪਏ ਲਾ ਕੇ ਗਿਆ ਜਾਂ 30 ਲੱਖ ਲਾ ਕੇ ਗਿਆ, ਉਹਨੂੰ ਵਾਪਸ ਆ ਜਾਏ ਤਾਂ ਉਹਦਾ ਸਭ ਕੁਝ ਛੁੱਟ ਜਾਂਦਾ, 50 ਲੱਖ ਦਾ ਨੁਕਸਾਨ ਹੁੰਦਾ ਹੈ।
ਨਾ, ਬਿਲਕੁਲ ਜੀ, ਮੈਂ ਹਾਂ, ਅੱਛਾ ਉਹ ਬਿਲਕੁਲ ਬਿਲਕੁਲ, ਉਹ ਕਿਉਂ ਗਏ, ਉਹ ਕਿਉਂ ਗਏ?
ਇੱਧਰ ਲੋਨ ਲਏ ਹੁੰਦੇ ਨੇ, ਐਜੂਕੇਸ਼ਨ ਲੋਨ ਹੈ, ਫਲਾਣਾ ਲੋਨ ਹੈ। ਹਾਂਜੀ ਹਾਂਜੀ।
ਕਿਉਂਕਿ ਇੱਥੇ ਓਪਰਚੁਨਿਟੀ ਹੈ ਹੀ ਨਹੀਂ ਸੀ, ਹੈ ਹੀ ਨਹੀਂ ਸੀ।
ਓਪਰਚੁਨਿਟੀ ਨਹੀਂ ਹੈਗੀ। ਪਰ ਇੱਥੇ ਅੱਜ ਦੀ ਡੇਟ ਦੇ ਵਿੱਚ ਪ੍ਰਾਈਵੇਟ ਸਕੂਲਾਂ 'ਚ ਬੱਚੇ ਨੂੰ ਪੜ੍ਹਾਉਣਾ ਬੜਾ ਔਖਾ ਹੋਇਆ ਹੋਇਆ।
ਦੇਖੋ ਪ੍ਰਾਈਵੇਟ ਇਹਦੇ ਵਿੱਚ ਸਰਕਾਰ ਨੇ ਆਪਾਂ ਨੇ, ਪੰਜਾਬ ਸਰਕਾਰ ਨੇ ਆਪਾਂ ਨੂੰ ਵਾਅਦੇ ਕੀਤੇ ਸੀ ਵੀ ਅਸੀਂ ਸਮਾਰਟ ਸਕੂਲ ਇਹੋ ਜਿਹੇ ਬਣਾ ਦਾਂਗੇ ਵੀ ਪ੍ਰਾਈਵੇਟ ਸਕੂਲਾਂ ਵਾਲੇ ਬੱਚਿਆਂ ਨੂੰ ਹਟਾ ਕੇ ਗਵਰਨਮੈਂਟ ਸਕੂਲ 'ਚ ਲਿਆਉਣ ਲੱਗ ਜਾਣਗੇ।
ਇੱਕ
ਪਰ ਮੈਂ ਤਾਂ ਆਪ ਨਹੀਂ ਦੱਸਿਆ ਜੀ, ਮੈਨੂੰ ਤਾਂ ਆਪ ਨਹੀਂ ਦੱਸਿਆ।
ਸਾਨੂੰ ਤਾਂ ਇਹੋ ਜਿਹਾ ਸਮਾਰਟ ਸਕੂਲ ਕੋਈ ਨਹੀਂ ਨਜ਼ਰ ਆਇਆ।
ਮੈਂ ਕਹਿੰਦਾ ਸਮਾਰਟ ਸਕੂਲ ਦੀ ਲੋੜ
ਔਰ ਟੀਚਰਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਿੰਗਾਪੁਰ ਭੇਜਿਆ ਜਾ ਰਿਹਾ। ਦੱਸੋ ਉਸ ਚੀਜ਼ ਦਾ ਕੀ ਫਾਇਦਾ?
ਬੇਸ਼ੱਕ ਤੁਸੀਂ ਬਾਹਰ ਭੇਜੋ, ਜਿੱਥੇ ਮਰਜ਼ੀ ਭੇਜੋ, ਪਰ ਜਿਹੜਾ ਗਰਾਊਂਡ ਲੈਵਲ ਆ ਨਾ, ਜ਼ਮੀਨੀ ਹਕੀਕਤ, ਮੈਂ ਕਹਿੰਦਾ ਤੁਸੀਂ ਪਿੰਡਾਂ ਦੇ ਸਕੂਲਾਂ ਦਾ ਸਰਵੇ ਕਰ ਲਓ, ਮੈਨੂੰ ਦਿਖਾ ਦਿਓ ਵੀ ਸਮਾਰਟ ਸਕੂਲ ਕਿੰਨੇ ਕੁ ਬਣ ਗਏ।
ਜੀ।
ਮੇਰੇ ਪਿੰਡ ਦਾ ਸਕੂਲ ਅੰਗਰੇਜ਼ਾਂ ਦੇ ਟਾਈਮ ਦਾ ਜੀ, ਠੀਕ ਆ ਜੀ, ਸਭ ਤੋਂ ਪੁਰਾਣਾ ਮੇਰੇ ਹਿਸਾਬ ਨਾਲ। ਉਸ ਟਾਈਮ ਸ਼ਾਇਦ ਇੱਕ ਲੁਧਿਆਣੇ ਗੌਰਮੈਂਟ ਸਕੂਲ ਸੀਗਾ, ਇੱਕ ਸਾਡੇ ਪਿੰਡ ਸੀਗਾ, ਠੀਕ ਆ ਜੀ।
ਜੀ।
ਇਹ ਦੋ ਜਾਂ ਤਿੰਨ ਹੁੰਦੇ ਸੀ ਗਿਣਤੀ ਦੇ ਸਕੂਲ।
ਜੀ।
ਔਰ ਆਲੇ ਦੁਆਲੇ ਲੁਧਿਆਣੇ ਏਰੀਆ ਦੇ ਵਿੱਚ ਜਾਂ ਤਾਂ ਜਿਹਨੇ 10ਵੀਂ ਕਰਨੀ ਹੁੰਦੀ ਸੀ ਜਾਂ ਉੱਥੇ ਲੁਧਿਆਣੇ ਜਾਂ ਸਾਡੇ ਪਿੰਡ ਸਕੂਲ 10ਵੀਂ ਕਰਨੀ।
ਜੀ।
ਔਰ ਅੱਜ ਵੀ ਤੁਸੀਂ ਸਾਡੇ ਪਿੰਡ ਦੇ ਸਕੂਲ ਦੀ ਬਿਲਡਿੰਗ ਜਾ ਕੇ ਦੇਖ ਲਓ, ਉਹੀ ਅੰਗਰੇਜ਼ਾਂ ਦੇ ਟਾਈਮ ਦੀ ਉਹ ਖੜੀ ਹੈ ਜੀ।
ਨਹੀਂ, ਉਹ ਤਾਂ ਸਭ ਠੀਕ ਹੈ।
ਉਹਦੇ
ਦੇਖੋ, ਅੱਜ ਬੱਚਾ ਇੱਕ ਮੀਡੀਅਮ ਸਾਡੇ ਵਰਗਾ ਮਾਤੜ ਸਾਥੀ ਕਿਸੇ ਇੰਗਲਿਸ਼ ਸਕੂਲ 'ਚ ਬੱਚੇ ਨੂੰ ਪਾਉਂਦਾ ਹੈ ਤਾਂ ਉਹਦੀ 6-7 ਹਜ਼ਾਰ ਰੁਪਏ ਦੀ ਫੀਸ ਹੋ ਜਾਂਦੀ ਮਹੀਨੇ ਦੀ, ਬੱਸ ਦੇ ਕਿਰਾਏ, ਟਿਊਸ਼ਨਾਂ ਦੇ ਖਰਚੇ, ਫਿਰ ਕਿਤਾਬਾਂ ਦੇ ਖਰਚੇ, ਸਕੂਲ ਤੋਂ ਕਿਤਾਬਾਂ ਲਓ ਜੀ, ਸਕੂਲ ਤੋਂ ਯੂਨੀਫਾਰਮ ਲਓ ਜੀ, ਬਾਜ਼ਾਰ ਨਾਲੋਂ 5 ਗੁਣਾ ਮਹਿੰਗੀ ਕਿਤਾਬਾਂ ਹੁੰਦੀਆਂ, 5 ਗੁਣਾ ਮਹਿੰਗੀਆਂ ਯੂਨੀਫਾਰਮ ਹੁੰਦੀ ਹੈ। ਫਿਰ ਉਹ ਬਾਅਦ 'ਚ ਕਹਿੰਦੇ ਜੀ ਬੱਚੇ ਪੜ੍ਹਦਾ ਨਹੀਂ, ਟਿਊਸ਼ਨ ਰਖਾਓ, ਇਹ ਸਭ ਚੀਜ਼ਾਂ।
ਦੇਖੋ, ਸਭ ਤੋਂ ਵੱਡੀ ਹਾਸੋਹੀਣੀ ਵਾਲੀ ਗੱਲ ਪਤਾ ਕੀ ਆ ਆਪਣੇ ਮੁਲਕ ਦੇ ਵਿੱਚ?
ਜੀ।
ਆਪਣੀ ਸਰਕਾਰ ਗਿਣ ਰਹੀ ਆ ਵੀ ਜਿਹੜਾ ਬੰਦਾ ਅੱਜ ਦੀ ਤਰੀਕ ਦੇ ਵਿੱਚ 250 ਰੁਪਈਆ ਕਮਾ ਰਿਹਾ, ਉਹ ਗਰੀਬ ਨਹੀਂ ਹੈਗਾ। ਉਹ ਜਿਸ ਹਿਸਾਬ ਨਾਲ ਤੁਸੀਂ ਖਰਚੇ ਗਿਣਾਏ ਆ, ਮੇਰੇ ਹਿਸਾਬ ਨਾਲ 250 ਕਮਾਉਣ ਵਾਲਾ ਜੇ ਗਰੀਬ ਨਹੀਂ, ਤਾਂ ਜਿੰਨੇ ਤੁਸੀਂ ਖਰਚੇ ਗਿਣਾਏ ਆ ਉਹਦੇ ਵਿੱਚ ਕੀ ਉਹ ਅਫੋਰਡ ਕਰ ਲੂਗਾ ਆਪਣੇ ਇੱਕ ਬੱਚੇ ਨੂੰ ਵੀ?
ਔਰ ਉਹੀ ਤਾਂ ਕਹਿ ਰਹੇ ਕਿ ਉਹ ਅਫੋਰਡ ਨਹੀਂ ਕਰ ਪਾ ਰਹੇ।
ਇੱਕ ਵੀ ਬੱਚੇ ਨੂੰ ਕਰ ਲੂਗਾ?
ਸਰਕਾਰੀ ਸਕੂਲਾਂ ਨੂੰ ਕਿਉਂ ਨਹੀਂ ਤਰਜੀਹ ਦਿੱਤੀ ਜਾਂਦੀ?
ਦੇ ਸਰਕਾਰੀ ਜਿਹੜੇ,
ਦੇਖੋ, ਅੱਜ ਦੇ ਅਫਸਰਾਂ ਦੇ ਬੱਚੇ, ਅੱਜ ਦੇ ਟੀਚਰਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ।
ਹਾਂ, ਮੈਂ ਉਹੀ ਕਹਿ ਰਿਹਾ ਨਾ ਬਈ ਸਰਕਾਰ ਗਿਣ ਰਹੀ ਆ ਵੀ 200-250 ਰੁਪਏ ਕਮਾਉਣ ਵਾਲਾ ਬੰਦਾ ਗਰੀਬ ਨਹੀਂ, ਠੀਕ ਆ ਜੀ।
ਜੀ।
ਜੇ ਉਹ ਗਰੀਬ ਨਹੀਂ ਤਾਂ ਤੁਸੀਂ ਇਹ ਦੱਸੋ ਵੀ ਜਿਹੜਾ ਸਰਕਾਰੀ ਅਫਸਰ ਜਾਂ ਸਰਕਾਰੀ ਮੁਲਾਜ਼ਮ ਆ, ਜਿਹੜਾ 60-70 ਹਜ਼ਾਰ ਤਨਖਾਹ ਲੈਂਦਾ, ਠੀਕ ਆ, ਉਹ ਤਾਂ ਪ੍ਰਾਈਵੇਟ 'ਚ ਪੜ੍ਹਾ ਲੂਗਾ, ਪਰ ਜਿਹੜਾ ਬੰਦਾ 250 ਰੁਪਈਆ ਕਮਾ ਰਿਹਾ, ਜਿਹਨੂੰ ਤੁਸੀਂ ਕਹਿੰਦੇ ਵੀ ਗਰੀਬ ਨਹੀਂ ਹੈ, ਉਹ ਪੜ੍ਹਾਊ ਉਸ ਬੱਚੇ ਨੂੰ ਆਪਦੇ ਨੂੰ?
ਉਹ ਕਿੱਥੇ ਪੜ੍ਹਾ ਸਕਦਾ?
ਐਂ ਦੱਸ ਦਿਓ।
ਉਹ ਤਾਂ ਕੁਛ
ਦੇਖੋ ਜੀ, ਪ੍ਰਾਈਵੇਟ ਸਕੂਲ ਦੇ ਵਿੱਚ ਬੱਚੇ ਨੂੰ ਪੜ੍ਹਾਉਣ ਦਾ ਮਤਲਬ ਆ ਵੀ 10 ਤੋਂ 15 ਹਜ਼ਾਰ ਰੁਪਏ ਪਰ ਮੰਥ ਉਹਦਾ ਖਰਚਾ ਬੱਚੇ ਦਾ, ਤੇ 250 ਰੁਪਏ ਕਮਾਉਣ ਵਾਲੇ ਨੂੰ ਤੁਸੀਂ ਗਰੀਬ ਨਹੀਂ ਗਿਣਦੇ, ਤਾਂ ਮੈਨੂੰ ਇਹ ਦੱਸ ਦਿਓ, 250 ਰੁਪਏ ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਉਹ 7500 ਰੁਪਈਆ ਬਣਦਾ ਜੀ।
ਖਰਚਾ, ਬਿਲਕੁਲ। ਹਾਂ,
ਹੈ ਜੀ, 7500 ਵਾਲੇ ਨੂੰ ਤੁਸੀਂ ਗਰੀਬ ਨਹੀਂ ਗਿਣਦੇ, ਤਾਂ 7500 ਵਾਲਾ ਆਪਦੇ ਬੱਚੇ ਨੂੰ ਪੜ੍ਹਾ ਲੂ ਪ੍ਰਾਈਵੇਟ?
ਉਹ ਸੋਚਦੇ ਨੇ ਅਸੀਂ ਕਣਕ ਦੇ ਦਿੱਤੀ ਹੈ ਤਾਂ ਪਤਾ ਨਹੀਂ ਅਮੀਰ ਬਣ ਗਿਆ ਉਹ, ਜਾਂ ਬਿਜਲੀ ਫ੍ਰੀ ਦੇ ਦਿੱਤੀ ਤਾਂ ਅਮੀਰ ਬਣ ਗਿਆ।
ਦੇਖੋ ਜੀ, ਮੈਂ ਤਾਂ ਇਸ ਗੱਲ ਦੇ ਹੱਕ 'ਚ ਹੀ ਨਹੀਂ ਹੈਗਾ ਜੀ।
ਹਾਂਜੀ।
ਮੈਂ ਕਹਿੰਦਾ ਤੁਸੀਂ ਸਰਕਾਰ ਨੂੰ ਇੱਕ ਲੈਵਲ ਤੇ ਮਿਆਰ ਤਿਆਰ ਤੈਅ ਕਰਨਾ ਚਾਹੀਦਾ ਵੀ ਅੱਜ ਦੀ ਤਰੀਕ ਦੇ ਵਿੱਚ ਇਹਦਾ ਦੁਬਾਰਾ ਤੋਂ ਸਰਵੇ ਕਰਾਵੇ ਨਾ, ਦੁਬਾਰਾ ਤੋਂ ਇਹਦਾ ਸਰਵੇ ਕਰਾਵੇ ਵੀ ਇੱਕ ਇਨਸਾਨ ਦਾ ਜਿਹਦੇ ਦੋ ਬੱਚੇ ਨੇ, ਮੀਆਂ ਬੀਵੀ ਨੇ, ਉਹਦਾ ਖਰਚਾ ਹੈ ਕਿੰਨਾ ਅੱਜ ਦੀ ਤਰੀਕ 'ਚ। ਠੀਕ ਹੈ ਜੀ।
ਜੀ ਬਿਲਕੁਲ।
ਮੈਂ ਤੁਹਾਨੂੰ ਦਾਅਵੇ ਨਾਲ ਕਹਿ ਦਿੰਦਾ, ਜਿਹੜਾ ਨਾਰਮਲ ਬੰਦਾ, ਬਿਲਕੁਲ ਨਾਰਮਲ ਆ, ਪਿੰਡ 'ਚ ਵੀ ਰਹਿਣ ਵਾਲਾ, 20 ਤੋਂ 22,000 ਰੁਪਈਆ ਉਹਦਾ ਖਰਚਾ।
ਸਹੀ ਗੱਲ ਹੈ।
ਠੀਕ ਹੈ ਜੀ, ਸ਼ਹਿਰ ਵਾਲੇ ਦੀ ਨਹੀਂ ਮੈਂ ਗੱਲ ਕਰ ਰਿਹਾ, ਇਹ ਮੈਂ ਪਿੰਡ ਵਾਲੇ ਦੀ ਗੱਲ ਕਰ ਰਿਹਾ।
ਕੋਈ ਸ਼ਹਿਰ ਤਾਂ 50,000 ਦੇ ਕਰੀਬ ਦਾ ਪਹੁੰਚ ਜਾਂਦਾ ਖਰਚਾ।
ਜਿਹੜਾ ਸ਼ਹਿਰ ਦੇ ਵਿੱਚ ਰਹਿ ਰਿਹਾ ਵਾ ਉਹਦਾ 30 ਤੋਂ 35,000 ਰੁਪਇਆ, ਕਿਉਂਕਿ 10,000 ਐਕਸਟਰਾ ਗਿਣੋ, ਕਿਉਂਕਿ ਸ਼ਹਿਰ ਦੇ ਵਿੱਚ ਕੁਛ ਟੈਕਸ ਵੀ ਪੇ ਕਰਦਾ ਉਹ।
ਬਿਲਕੁਲ ਸਹੀ।
ਠੀਕ ਹੈ ਕਿ ਨਹੀਂ? ਵਾਟਰ ਆ, ਕਾਰਪੋਰੇਸ਼ਨ ਆ, ਕਈ ਤਰ੍ਹਾਂ ਦੇ ਟੈਕਸ ਆ। ਬਾਕੀ ਸ਼ਹਿਰ ਦੇ ਵਿੱਚ ਐਜੂਕੇਸ਼ਨ ਵੀ ਬੱਚੇ ਨੂੰ ਪੜ੍ਹਾਉਣ ਦੇ ਵਿੱਚ ਤਾਂ ਉਹਦਾ 30 ਤੋਂ 35,000 ਰੁਪਇਆ।
ਮਹਿੰਗੀ ਹੈ,
ਸਭ ਤੋਂ ਪਹਿਲਾਂ ਤਾਂ ਸਰਕਾਰ ਦਾ ਜਿਹੜਾ ਆਹ ਗਿਣਤੀ ਆ ਨਾ ਪਰ ਹੈੱਡ ਦੀ, ਇਹੀ ਠੀਕ ਕਰਨ ਵਾਲੀ ਆ।
ਇਹਨੂੰ ਠੀਕ ਕਰਨੀ ਪਊ। ਬਿਲਕੁਲ।
ਠੀਕ ਹੈ ਕਿ ਨਹੀਂ? ਤੇ ਦੂਸਰਾ ਆਪਾਂ ਕਹਿੰਦੇ ਵੀ ਪ੍ਰਾਈਵੇਟ ਸਕੂਲ ਆ ਜਾਂ ਸਰਕਾਰੀ ਸਕੂਲ ਆ, ਅਗਰ ਸਰਕਾਰ ਆਪਣੇ ਸਕੂਲਾਂ ਦਾ ਲੈਵਲ ਥੋੜ੍ਹਾ ਉੱਚਾ ਚੱਕੂਗੀ ਤਾਂ ਕੌਣ ਚਾਹੁੰਦਾ ਵੀ ਮੈਂ ਫਾਲਤੂ ਪੈਸੇ ਖਰਚਾਂ ਪ੍ਰਾਈਵੇਟ ਦੇ ਵਿੱਚ? ਕੋਈ ਆਪਣੀ ਖੁਸ਼ੀ ਨਾਲ ਨਹੀਂ ਖਰਚਦਾ, ਕਿਉਂਕਿ ਅਗਰ ਉਹਨੂੰ ਦਿਖਦਾ ਵਾ ਵੀ ਮੇਰੇ ਬੱਚੇ ਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਜਾ ਕੇ ਐਜੂਕੇਸ਼ਨ ਠੀਕ ਮਿਲ ਰਹੀ ਆ, ਤਾਂ ਦੇਖੋ ਬੰਦਾ ਕਮਾਉਂਦਾ ਆਪਣੇ ਬੱਚਿਆਂ ਲਈ ਆ ਨਾ, ਵੀ ਉਹ ਸਟੈਂਡ ਹੋ ਜਾਣ, ਸਾਡੀ ਜ਼ਿੰਦਗੀ ਜਿਹੋ ਜਿਹੀ ਮਰਜ਼ੀ ਨਿਕਲ ਜਾਵੇ, ਬੱਚਿਆਂ ਦੇ ਖਾਤਰ ਹੀ ਭੱਜਿਆ ਫਿਰਦਾ ਨਾ।
ਜੀ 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 ਜੀ, ਬਿਲਕੁਲ ਠੀਕ, ਐਗਜ਼ੈਕਟਲੀ ਜੀ।
ਅਗਰ ਉਹਨੂੰ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦਾ ਫਿਊਚਰ ਸਹੀ ਲੱਗ ਰਿਹਾ, ਉਹ ਪ੍ਰਾਈਵੇਟ 'ਚ ਨਹੀਂ ਪੜ੍ਹਾਊਗਾ, ਉਹੀ ਉਹਨਾਂ ਦਾ ਕੁਛ ਹੋਰ ਸੋਚੂਗਾ।
ਉਹ ਬਿਲਕੁਲ, ਕੁਛ ਸਕੋਪ ਨਜ਼ਰ ਆਵੇ, ਕੋਈ ਸਟੈਂਡਰਡ ਹੋਵੇ ਸਰਕਾਰੀ ਸਕੂਲ ਦਾ, ਤਾਂ ਲੋਕੀ ਉੱਥੇ ਜਮ੍ਹਾਂ ਕਰਾਉਣਗੇ।
ਬਿਲਕੁਲ ਬਿਲਕੁਲ। ਦੇਖੋ
ਰੀਸੋ ਪੜੀਸੀ, ਫਲਾਣੇ ਦਾ ਬੱਚਾ ਉੱਥੇ ਪੜ੍ਹਦਾ, ਫਲਾਣੇ ਦਾ ਬੱਚਾ ਉੱਥੇ, ਅਸੀਂ ਵੀ ਉੱਥੇ ਪੜ੍ਹਾਉਣਾ।
ਦੇਖੋ ਅਗਰ ਅਫਸਰ ਕਲਾਸ ਦਾ ਬੱਚੇ ਨੂੰ ਆਪਾਂ ਐਜੂਕੇਸ਼ਨ ਵਧੀਆ ਮਿਲਦੀ ਆ, ਟੌਪ ਲੈਵਲ ਤੇ ਜਾਂਦਾ, ਇਹ ਤਾਂ ਦੇਖੋ ਚੈਨ ਹੈ, ਚੱਲੀ ਜਾਣੀ ਆ।
ਬਿਲਕੁਲ ਜੀ,
ਠੀਕ ਹੈ ਜੀ, ਇਹ ਨਹੀਂ ਟੁੱਟਣੀ ਫਿਰ। ਜੇ ਸਰਕਾਰ ਗਿਣ ਰਹੀ ਆ ਵੀ ਸਭ ਆਪਣੇ ਸੈਂਟਰ ਗੌਰਮੈਂਟ ਕਹਿ ਰਹੀ ਆ ਸਭ ਦਾ ਸਾਥ ਸਭ ਦਾ ਵਿਕਾਸ, ਠੀਕ ਹੈ, ਸਭ ਦਾ ਸਾਥ ਸਭ ਦਾ ਵਿਕਾਸ ਕਿਵੇਂ ਹੋਊਗਾ? ਇੱਕ ਆਟੋ ਡਰਾਈਵਰ ਦਾ ਬੱਚੇ ਨੂੰ, ਅਗਰ ਆਟੋ ਡਰਾਈਵਰ ਦਾ ਬੱਚਾ ਨੂੰ ਐਜੂਕੇਸ਼ਨ ਸਰਕਾਰ ਵੱਲੋਂ ਸਪੋਰਟ ਮਿਲਦੀ ਆ, ਉਹ ਕੱਲ੍ਹ ਨੂੰ ਕੋਈ ਅਫਸਰ ਲੈਣ ਚ ਆਉਂਦਾ ਵਾ, ਫਿਰ ਸਭ ਦਾ ਸਾਥ ਸਭ ਦਾ ਵਿਕਾਸ ਵਾਲੀ ਗੱਲ ਪੂਰੀ ਹੁੰਦੀ ਹੈ ਜੀ। ਔਰ ਅਗਰ ਆਟੋ ਡਰਾਈਵਰ ਵਿਚਾਰਾ ਆਪਣੇ ਬੱਚੇ ਨੂੰ ਐਜੂਕੇਸ਼ਨ ਹੀ 10ਵੀਂ ਜਾਂ 12ਵੀਂ ਤੱਕ ਦੇ ਕੇ ਕਹਿ ਸਕਦਾ ਵੀ ਪੁੱਤ ਹੁਣ ਤਾਂ ਘਰ ਚਲਾਉਣਾ ਵਾ, ਤੈਨੂੰ ਕੁਛ ਕਰਨਾ ਪੈਣਾ, ਮੇਰੇ ਤਾਂ ਹੁਣ ਜਾਨ ਰਹੀ ਨਹੀਂ, ਤਾਂ ਫਿਰ ਉਹ ਸਭ ਦਾ ਸਾਥ ਸਭ ਦਾ ਵਿਕਾਸ ਵਾਲੀ ਗੱਲ ਨਹੀਂ ਹੁੰਦੀ ਕੋਈ।
ਬਿਲਕੁਲ ਸਰ, ਨਹੀਂ ਰਹਿੰਦੀ, ਬਿਲਕੁਲ ਸਹੀ ਹੈ ਜੀ,
ਠੀਕ ਹੈ ਕਿ ਨਹੀਂ? ਬਲਕਿ ਉਹਨੂੰ ਆਸ ਹੋਵੇ ਵੀ ਮੇਰਾ ਬੱਚਾ ਪੜ੍ਹ ਰਿਹਾ, ਸਰਕਾਰ ਉਹਨੂੰ ਉਹਦੀ ਮਦਦ ਕਰ ਰਹੀ ਆ, ਤਾਂ ਇਹ ਇੱਕ ਨਾ ਇੱਕ ਦਿਨ ਕੁਛ ਬਣੂਗਾ। ਠੀਕ ਹੈ ਕਿ ਨਹੀਂ? ਸਾਡੇ ਵੀ ਕਹਿ ਲਓ ਵੀ ਰੰਗ ਭਾਗ ਲਾ ਦੂਗਾ ਰੱਬ।
ਬਿਲਕੁਲ
ਇਹ ਜਦੋਂ ਆਹ ਚੀਜ਼ ਜਿਸ ਦਿਨ ਆ ਗਈ ਨਾ, ਜਿਹਨੂੰ ਕਹਿੰਦੇ ਆਪਾਂ ਉਮੀਦ, ਆਸ ਹਰ ਬੰਦੇ ਦੇ ਵਿੱਚ, ਉਸ ਦਿਨ ਇਹ ਨਾਰਾ ਪੂਰਾ ਹੋਣਾ, ਸਭ ਦਾ ਸਾਥ ਸਭ ਦਾ ਵਿਕਾਸ। ਨਹੀਂ ਤਾਂ ਸਭ ਇਹ ਕਾਗਜ਼ੀ ਕਾਰਵਾਈ ਹੈ ਜੀ, ਇਹ ਕਾਗਜ਼ਾਂ 'ਚ ਹੀ ਰਹਿ ਜਾਂਦੀ ਆ।
ਬਿਲਕੁਲ ਬਿਲਕੁਲ 16.25 ਨੇ। ਦੇਖੋ, ਆਪ ਜੀ ਨੇ ਸੰਦੀਪ ਜੀ ਦੇ ਵਿਚਾਰ ਸੁਣੇ, ਕਿੰਨੇ ਅੱਛੇ ਵਿਚਾਰ ਨੇ। ਸੋ ਤੁਸੀਂ ਵੀ ਇਸ ਵਿੱਚ ਸਹਿਯੋਗ ਦਿਓ, ਆਪਣੇ ਆਪ ਨੂੰ ਸੁਧਾਰੋ, ਔਰ ਅਸੀਂ ਸਰਕਾਰ ਨੂੰ ਵੀ ਪੁਰਜੋਰ ਅਪੀਲ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੇ ਖਿਆਲ ਕੀਤਾ ਜਾਵੇ ਤੇ ਐਜੂਕੇਸ਼ਨ, ਮੈਡੀਕਲ ਘੱਟੋ ਘੱਟ ਫ੍ਰੀ ਕੀਤੀ ਜਾਵੇ। ਬਾਕੀ ਤਾਂ ਹੋਰ ਗੱਲਾਂ ਸਭ ਸਾਈਡ ਤੇ।
ਦੇਖੋ ਇਹਦੇ ਉੱਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਰਦਾ ਸੀ। ਆਪਾਂ ਦੇਖੋ ਸਰਕਾਰ ਨੂੰ ਇਹ ਦੋਸ਼ ਦੇ ਦਿੰਦੇ ਆ, ਦੇਖੋ ਆਪਣੇ ਲੋਕਾਂ ਨੂੰ ਵੀ ਥੋੜ੍ਹੀ ਐਕਸਪੈਕਟੇਸ਼ਨ ਇੰਨੀ ਜ਼ਿਆਦਾ ਨਹੀਂ ਰੱਖਣੀ ਚਾਹੀਦੀ। ਦੇਖੋ ਫ੍ਰੀ ਆ ਜਿਹੜਾ ਨਾ ਫ੍ਰੀ, ਦੇਖੋ ਮੈਂ ਫ੍ਰੀ ਦੇ ਕਿਸੇ ਸਿਸਟਮ ਦੇ ਵਿੱਚ ਐਗਰੀ ਨਹੀਂ ਹੈਗਾ ਵੀ ਫ੍ਰੀ ਆ।
ਬਿਲਕੁਲ ਸਹੀ ਹੈ, ਹੱਡਾਂ 'ਚ ਪਾਂ ਪਾਉਣ ਵਾਲੀ ਗੱਲ ਹੈ।
ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਫ੍ਰੀ ਦੇਵੇ, ਅਸੀਂ ਇਹ ਕਹਿੰਦੇ ਆ ਵੀ ਸਰਕਾਰ ਦੇ ਹਸਪੀਟਲ, ਸਰਕਾਰ ਦੇ ਸਰਕਾਰੀ ਪੜ੍ਹਾਈ ਦੇ ਅਦਾਰੇ ਇੰਨੇ ਕੁ ਵਧੀਆ ਲੈਵਲ ਦੇ ਹੋ ਜਾਣ। ਦੇਖੋ, ਜੇ ਪ੍ਰਾਈਵੇਟ ਦੇ ਵਿੱਚ ਇੱਕ ਬੰਦਾ ਬਿਮਾਰ ਪੈ ਗਿਆ, ਉੱਥੇ ਜਾ ਕੇ ਐਡਮਿਟ ਹੋ ਗਿਆ, ਤਾਂ 2 ਤੋਂ 4 ਲੱਖ ਰੁਪਇਆ ਖਰਚ ਹੁੰਦਾ। ਅਸੀਂ ਨਹੀਂ ਕਹਿੰਦੇ ਵੀ ਸਰਕਾਰ ਉਹੀ 4 ਲੱਖ ਦਾ ਇਲਾਜ ਫ੍ਰੀ ਕਰ ਦੇਵੇ, ਅਸੀਂ ਕਹਿੰਦੇ ਆ ਜਾਇਜ਼ ਲੈ ਲਓ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਸਾਨੂੰ ਇਹ ਹੋਵੇ ਵੀ ਯਾਰ ਸਰਕਾਰੀ 'ਚ ਚੱਲਦੇ ਆ, ਉੱਥੇ ਵੀ ਬੰਦੇ ਨੇ ਠੀਕ ਹੋ ਜਾਣਾ, ਇਹਦੇ ਨਾਲੋਂ ਖਰਚਾ ਵੀ ਅੱਧਾ ਵਾ। ਜੇ ਪ੍ਰਾਈਵੇਟ ਦੇ ਵਿੱਚ 4 ਲੱਖ ਰੁਪਇਆ ਲੱਗਦਾ ਤਾਂ ਸਰਕਾਰੀ ਦੇ ਵਿੱਚ 35 ਤੋਂ 40 ਹਜ਼ਾਰ ਰੁਪਏ ਦੇ ਵਿੱਚ ਹੋ ਜਾਵੇ, ਠੀਕ ਆ ਨਾ?
ਅੱਜ 100 ਰੁਪਏ ਦੀ ਮੈਡੀਸਨ 1000 ਰੁਪਏ ਦੀ ਵਿਕਦੀ ਹੈ।
ਉਹ ਹਾਂ, ਉਹੀ ਬਹੁਤ ਵੱਡੀ ਸਪੋਰਟ ਹੋਊ, ਠੀਕ ਹੈ ਜੀ।
ਬਿਲਕੁਲ।
ਆਮ ਬੰਦਾ ਇਹੀ ਚਾਹੁੰਦਾ, ਆਮ ਬੰਦਾ ਕੋਈ ਫ੍ਰੀ ਨਹੀਂ ਚਾਹੁੰਦਾ ਜੀ। ਮੈਂ ਨਹੀਂ ਫ੍ਰੀ ਚਾਹੁੰਦਾ। ਮੈਨੂੰ ਪਤਾ ਅਗਰ ਸਰਕਾਰ ਕੁਝ ਫ੍ਰੀ ਦੇ ਰਹੀ ਆ ਤਾਂ ਉਹ ਕਿਸੇ ਨਾ ਕਿਸੇ ਪਾਸੇ ਸਾਡੇ ਤੋਂ ਟੈਕਸ ਕਿਸੇ ਨਾ ਕਿਸੇ ਤਰੀਕੇ ਨਾਲ ਘੁਮਾ ਕੇ ਲਿਆ ਜਾ ਰਿਹਾ ਵਾ, ਸਾਨੂੰ ਨਹੀਂ ਪਤਾ ਲੱਗਦਾ, ਇਹ ਸਾਡੇ ਤੇ ਹੀ ਪੈ ਰਿਹਾ ਵਾ, ਠੀਕ ਆ।
ਲੈ ਰਹੀ ਹੈ, ਬਿਲਕੁਲ ਸਹੀ। ਇਹ ਬੋਝ ਸਾਡੇ ਤੇ ਹੀ ਪੈਂਦਾ ਜਿਹੜਾ ਫ੍ਰੀ ਦਿੱਤਾ ਜਾ। ਬਿਲਕੁਲ ਸਹੀ ਗੱਲ ਹੈ।
ਮੈਂ ਇਸ ਚੀਜ਼ ਨੂੰ ਮੰਨ ਨਹੀਂ ਸਕਦਾ ਵੀ ਕੋਈ ਦੁਨੀਆ ਦੇ ਪੂਰੇ ਵਰਲਡ ਦੇ ਵਿੱਚ ਕੋਈ ਐਸਾ ਮੁਲਕ ਆ ਵੀ ਜਿਹੜਾ ਆਪਣੇ ਲੋਕਾਂ ਨੂੰ ਫ੍ਰੀ ਆਪਣੀ ਜੇਬੋਂ ਚੀਜ਼ ਦੇ ਰਿਹਾ ਵਾ। ਦੇਖੋ, ਪਾਲਿਸੀਆਂ ਅਲੱਗ-ਅਲੱਗ ਹੋ ਸਕਦੀਆਂ ਨੇ, ਠੀਕ ਆ।
ਜੇ ਉਹ ਕੁਛ ਨਹੀਂ ਦਿੰਦੇ, ਸਾਡੇ ਤੇ ਟੈਕਸ ਵਧਾ ਪਾਲਿਸੀ ਹੋ ਜਾਂਦੀ ਹੈ ਬਸ।
ਉਹ ਪਾਲਿਸੀਆਂ ਉਹ ਤੈਅ ਕਰ ਲੈਂਦੇ ਆ ਵੀ ਆਪਾਂ ਆਹ ਚੀਜ਼ ਦੇ ਵਿੱਚ ਇੰਨਾ ਟੈਕਸ ਲੈ ਲੈਣਾ, ਠੀਕ ਆ, ਠੀਕ ਆ।
ਤੇ ਇਸ ਤੋਂ ਬਾਅਦ
ਇਹ ਆਪਣਾ ਫਾਲਤੂ ਵਾਲਾ ਕੰਮ ਹੋ ਗਿਆ, ਇਹੀ ਆਪਾਂ ਚੱਕ ਕੇ ਆਪਾਂ ਇੱਧਰ ਕਰ ਦੇਣਾ ਤਾਂ ਕਿ ਲੋਕਾਂ ਨੂੰ ਲੱਗੇ ਸਰਕਾਰ ਸਾਡੇ ਵਾਸਤੇ ਕੁਛ ਕਰ ਰਹੀ ਆ। ਪਰ ਉਸ ਚੀਜ਼ ਦੇ ਵਿੱਚ ਲੋਕਾਂ ਨੂੰ ਨਹੀਂ ਪਤਾ ਲੱਗਦਾ, ਮਹਿਸੂਸ ਨਹੀਂ ਹੁੰਦਾ ਵੀ ਅਸੀਂ ਇਹ ਚੀਜ਼ ਦੇ ਰਹੇ ਹਾਂ, ਪਰ ਸਰਕਾਰ ਨੂੰ ਪਤਾ ਅਸੀਂ ਲੈ ਰਹੇ ਹਾਂ।
ਬਹੁਤ
ਹੁਣ ਸਪੋਜ਼ ਕਰ ਲਓ, ਅਗਰ 150 ਕਰੋੜ ਦੀ ਆਬਾਦੀ ਹੈ ਇਸ ਮੁਲਕ ਦੀ, ਅਗਰ ਸਰਕਾਰ 5 ਰੁਪਏ ਪਰ ਹੈੱਡ ਬੰਦੇ ਤੋਂ ਕਿਸੇ ਨਾ ਕਿਸੇ ਰੂਪ 'ਚ ਰੋਜ਼ ਲੈਣ ਲੱਗ ਜਾਵੇ, ਠੀਕ ਹੈ, ਤੁਸੀਂ 150 ਨੂੰ ਕੈਲਕੂਲੇਸ਼ਨ ਕਰ ਲਓ, 5 ਰੁਪਏ ਪਰ
ਬਿਲਕੁਲ ਸਹੀ ਹੈ ਸਰ, ਟੈਕਸਿਸ ਅਰਬਾਂ 'ਚ ਖਰਬਾਂ 'ਚ ਇਕੱਠੇ ਹੁੰਦੇ ਨੇ।
ਅਰਬਾਂ ਖਰਬਾਂ ਚਲੇ ਗਏ ਨਾ। ਅਗਰ ਉਸ ਪੈਸੇ ਨੂੰ ਚੱਕ ਕੇ ਸਰਕਾਰ ਕਿਸੇ ਐਸੇ ਮਹਿਕਮੇ ਦੇ ਸਿੱਖਿਆ ਜਾਂ ਆਪਣੇ ਹੈਲਥ ਦੇ ਵਿੱਚ ਲਾ ਦਿੰਦੀ ਆ, ਠੀਕ ਆ, ਉਹਦੇ ਵਿੱਚ ਵੀ ਸਰਕਾਰ ਜੋ ਦਵਾਈਆਂ ਦੀ ਕੀਮਤ ਆ, ਜੋ ਉਹਨਾਂ ਦਾ ਖਰਚਾ, ਉਹ ਲਵੇ, ਠੀਕ ਆ।
ਹਾਂਜੀ, ਬਿਲਕੁਲ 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 ਬਿਲਕੁਲ
ਫਰੀ ਨਾ ਲਵੇ, ਫਰੀ ਬਿਲਕੁਲ ਨਾ ਦਵੇ ਜੀ, ਲਵੇ ਜੋ ਚਾਰਜ ਬਣਦਾ ਲਵੇ, ਪਰ ਉਹਦੇ ਵਿੱਚ ਇਹ ਆ ਵੀ ਲੋਕਾਂ ਨੂੰ ਇਹ ਨਾ ਹੋਵੇ ਵੀ ਸਾਨੂੰ ਫਰੀ ਮਿਲ ਰਿਹਾ ਵਾ, ਅਸੀਂ ਜਾ ਕੇ ਪੈ ਜਾਈਏ। ਚਾਰਜ ਲੈਣਾ ਜ਼ਰੂਰੀ ਆ।
ਬਿਲਕੁਲ ਸਹੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ। ਸੋ ਆਪਨੇ ਬੜੇ ਅੱਛੇ ਵਿਚਾਰ ਜਾਣੇ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇੰਟਰਵਿਊ ਕਿਹੋ ਜਿਹੀ ਲੱਗੀ। ਸੋ ਆਪਣੇ ਵੀ ਵਿਚਾਰ ਪੇਸ਼ ਕਰੋ ਤੇ ਸਾਨੂੰ ਤੁਸੀਂ ਯਾਦ ਕਰੋ, ਸਾਡਾ ਨੰਬਰ ਸਕਰੀਨ ਤੇ ਆ ਰਿਹਾ ਹੈ, ਅਸੀਂ ਤੁਹਾਡੇ ਕੋਲ ਪਹੁੰਚਾਂਗੇ ਹਰ ਇੱਕ ਤੁਹਾਡੀ ਮੁਸ਼ਕਲ ਸੁਣਨ ਵਾਸਤੇ, ਤੁਹਾਡੀ ਮੁਸ਼ਕਲ ਦਾ ਹੱਲ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।